Panjab University ਨੂੰ ਲੈ ਕੇ ਵੱਡੀ ਖਬਰ ਹੈ। Panjab University ਦੇ ਵਿੱਚ ਪ੍ਰਦਰਸ਼ਨ ਨੂੰ ਲੈ ਕੇ FIR ਦਰਜ ਹੋਈ ਹੈ। Panjab University ਦਾ ਗੇਟ ਤੋੜਨ ਵਾਲਿਆਂ ਤੇ ਮਾਮਲਾ ਦਰਜ ਹੋਇਆ ਹੈ। ਅਣਪਛਾਤਿਆਂ ਤੇ ਦੱਸਦੀ ਕਿ ਪੁਲਿਸ ਦੇ ਨਾਲ ਧੱਕਾ ਮੁੱਕੀ ਕਰਨ ਦੇ ਇਲਜ਼ਾਮ ਲੱਗੇ ਨੇ, ਤਾਂ ਮਹਿਲਾ ਪੁਲਿਸ ਕਰਮੀ ਦੀ ਸ਼ਿਕਾਇਤ ਤੇ FIR ਦਰਜ ਹੋਈ। ਨੰਬਰ ਇੱਕ ਤੋੜਿਆ ਹੋਇਆ ਹੈ, ਤਾਂ ਜਿਸ ਦੇ ਮਾਮਲੇ ਹੰਗਾਮੇ ਤੇ ਮਾਮਲੇ ਦਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ, ਗੇਟ ਨੰਬਰ ਇੱਕ ਤੇ ਹੰਗਾਮਾ ਹੋਇਆ ਸੀ, ਉਸ ਦੀ ਵੀਡੀਓ ਵੀ ਸਾਹਮਣੇ ਆਈ ਸੀ। ਉਸ ਦੇ ਆਧਾਰ ਤੇ ਦੱਸਦੇ ਕਿ ਕਾਰਵਾਈ ਹੋਈ ਹੈ। ਪ੍ਰਦਰਸ਼ਨਕਾਰੀਆਂ ਦੀ ਪਛਾਣ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਔਰ ਕੁੱਲ ਮਿਲਾ ਕੇ ਸੈਨੇਟ ਚੋਣਾਂ ਦੀ ਮੰਗ ਨੂੰ ਲੈ ਕੇ ਦਸ ਨਵੰਬਰ ਨੂੰ ਇਹ ਵੱਡਾ ਹੰਗਾਮਾ ਵੇਖਣ ਨੂੰ ਮਿਲਿਆ ਸੀ। ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਹੈ ਪੂਰੀ ਜਾਣਕਾਰੀ?
ਦੇਖੋ ਗੁਰਜੋਤ, ਇਹਦੇ ਵਿੱਚ ਜਿਹੜੇ ਦਸ ਨਵੰਬਰ ਨੂੰ ਕਾਫੀ ਹੱਲਾ ਹੋਇਆ ਔਰ Panjab University ਦੇ ਗੇਟ ਨੰਬਰ ਇੱਕ 'ਚ ਗੇਟ ਜਿਹੜਾ ਹੈਗਾ ਉਹ ਤੋੜ ਕੇ ਅੱਗੇ ਵਧੇ ਨੇ। Panjab University ਬਚਾਓ ਮੋਰਚਾ ਦੇ ਬੈਨਰ ਥੱਲੇ ਜਿਹੜਾ ਇਹ ਪ੍ਰੋਟੈਸਟ ਹੋਇਆ ਸੀਗਾ। ਹਾਲਾਂਕਿ ਹੁਣ ਚੰਡੀਗੜ੍ਹ ਪੁਲਿਸ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ, ਇੱਕ ਮਹਿਲਾ ਪੁਲਿਸ ਕਰਮੀ ਦੀ ਸ਼ਿਕਾਇਤ ਵੱਲੋਂ ਜਿਹੜਾ ਇਹਦੇ ਵਿੱਚ ਕੀਤਾ ਗਿਆ, ਜਿਹਦੇ ਵਿੱਚ ਕਈ ਧਾਰਾਵਾਂ ਦੇ ਤਹਿਤ ਇਹਦੇ ਵਿੱਚ ਬੀਐਨਐਸ ਦੀ ਜਿਹੜੀ ਧਾਰਾ ਨੇ ਦੋ ਸੌ ਇੱਕੀ, ਦੋ ਸੌ ਤੇਈ, ਇੱਕ ਸੌ ਇਕਿਆਨਵੇਂ ਬਟਾ ਦੋ, ਇੱਕ ਸੌ ਨੱਬੇ, ਇੱਕ ਸੌ ਪੰਦਰਾਂ ਬਟਾ ਦੋ, ਇੱਕ ਸੌ ਇੱਕੀ ਬਟਾ ਇੱਕ ਤੇ ਇੱਕ ਸੌ ਬੱਤੀ, ਇਹ ਜਿਹੜੀ ਧਾਰਾਵਾਂ ਲਾਈ ਗਈ ਹੈ ਤੇ ਅਨਨੋਨ ਲੋਕਾਂ ਦੇ ਖਿਲਾਫ ਇਹ ਮਾਮਲਾ ਜਿਹੜਾ ਉਹ ਦਰਜ ਕੀਤਾ ਗਿਆ। ਔਰ ਇਹਦੇ ਵਿੱਚ ਜਿਹੜੀ ਏਐਸਆਈ ਹੈ ਲੇਡੀ, ਉਹਦੇ ਪ੍ਰਤਿਭਾ ਸਿੰਘ, ਉਹਦੇ ਬਿਆਨਾਂ ਤੇ ਇਹ ਪਰਚਾ ਦਰਜ ਹੋਇਆ ਤੇ ਉਹਨਾਂ ਵੱਲੋਂ ਜਿਹੜੀ ਐਫ ਆਈ ਆਰ 'ਚ ਗੱਲ ਕੀਤੀ ਗਈ ਹੈ, ਜਿਹੜੀ ਸ਼ਿਕਾਇਤ ਦਿੱਤੀ ਗਈ ਹੈ ਕਿ ਅਸੀਂ ਗੇਟ ਨੰਬਰ ਇੱਕ 'ਚ ਮੌਜੂਦ ਸੀ, ਸਾਡੀ ਪੁਲਿਸ ਪਾਰਟੀ ਪੂਰੀ ਕੋਸ਼ਿਸ਼ ਕਰ ਰਹੀ ਸੀ ਪੂਰੀ ਕੰਟਰੋਲ ਸਿਚੁਏਸ਼ਨ ਲਾਉਣ ਦੀ, ਲਾਅ ਐਂਡ ਆਰਡਰ ਖਰਾਬ ਨਾ ਹੋਵੇ, ਲੇਕਿਨ ਕੁਝ ਜਿਹੜੇ ਸਟੂਡੈਂਟ ਸੀਗੇ ਜਾਂ ਬਾਹਰੀ ਜਿਹੜੇ ਆਊਟਸਾਈਡਰ ਸੀ, ਉਹਨਾਂ ਨੇ ਜਬਰਨ ਅੰਦਰ ਘੁਸਣ ਦੀ ਕੋਸ਼ਿਸ਼ ਕੀਤੀ, ਪੁਲਿਸ ਦੇ ਨਾਲ ਹਾਥਾਪਾਈ ਕੀਤੀ। ਪੁਲਿਸ ਦੇ ਨਾਲ ਜਿਹੜਾ ਹਾਥਾਪਾਈ ਕਰਨ ਦੇ ਕਈ ਪੁਲਿਸ ਜਿਹੜੇ ਪੁਲਿਸ ਕਰਮੀ ਨੇ ਉਹ ਘਾਇਲ ਵੀ ਹੋਏ, ਜਿਨ੍ਹਾਂ ਨੂੰ ਸੈਕਟਰ ਸੋਲਾਂ ਹਸਪੀਟਲ ਦੇ ਵਿੱਚ ਉਹਨਾਂ ਨੂੰ ਟ੍ਰੀਟਮੈਂਟ ਵੀ ਕਰਾਇਆ ਗਿਆ। ਹਾਲਾਂਕਿ ਹੁਣ ਜਿਹੜੀ ਪੂਰੀ ਫੋਟੋਗ੍ਰਾਫੀ ਜਾਂ ਉਹ ਵੀ ਗੱਲ, ਇਹ ਵੀ ਗੱਲ ਕਹੀ ਗਈ ਹੈ ਕਿ ਪੂਰੀ ਫੋਟੋਗ੍ਰਾਫੀ ਵੀ ਉੱਥੇ ਹੋ ਰਹੀ ਸੀ, ਮੀਡੀਆ ਵੀ ਉੱਥੇ ਮੌਜੂਦ ਸੀ ਔਰ ਇਸੇ ਦੌਰਾਨ ਜਿਹੜੇ ਪ੍ਰਦਰਸ਼ਨਕਾਰੀ ਸੀ ਉਹਨਾਂ ਵੱਲੋਂ ਗੇਟ ਨੰਬਰ ਇੱਕ ਤੇ ਲੌਕ ਤੋੜ ਦਿੱਤਾ ਗਿਆ, ਬੈਰੀਕੇਡ ਤੋੜੇ ਗਏ ਤੇ ਅੰਦਰ ਘੁਸਣ ਦੀ ਜਿਹੜੀ ਕੋਸ਼ਿਸ਼ ਕੀਤੀ ਗਈ, ਧੱਕਾ ਮੁੱਕੀ ਕੀਤੀ ਗਈ, ਹਾਥਾਪਾਈ ਕੀਤੀ ਗਈ ਔਰ ਜਿਹਦੇ ਵਿੱਚ ਜਿਹੜੇ ਇੱਕ ਐਸਪੀ ਸੀਗੇ, ਇੰਸਪੈਕਟਰ ਸੀਗੇ ਉੱਥੇ ਮੌਜੂਦ ਸੀ, ਉਹ ਵੀ ਘਾਇਲ ਹੋਏ ਆ, ਜਿਹੜੀ ਐਫ ਆਈ ਆਰ ਦੇ ਵਿੱਚ ਗੱਲ ਕੀਤੀ ਗਈ ਹੈ।
ਜੀ ਹੂੰ
ਤਾਂ ਇਹਦੇ ਵਿੱਚ ਕਿਹਾ ਗਿਆ, ਕਿਉਂਕਿ ਦੇਖੋ ਤਿੰਨ ਚਾਰ ਧਾਰਾ ਜਿਹੜੀ ਧਾਰਾਵਾਂ ਜਿਹੜੀ ਦੱਸੀ ਹੈ ਮੈਂ, ਉਹਦੇ ਵਿੱਚ ਡਿਊਟੀ ਦੇ ਬਾਧਾ ਜਾਂ ਲਾਅ ਐਂਡ ਆਰਡਰ ਨੂੰ ਖਰਾਬ ਕਰਨਾ, ਉਹਨਾਂ ਨੂੰ ਚੁਣੌਤੀ ਦੇਣਾ, ਇਹ ਕਈ ਧਾਰਾਵਾਂ ਦੇ ਤਹਿਤ ਜਿਹੜੀ ਮਾਮਲਾ ਦਰਜ ਕੀਤਾ ਗਿਆ।
ਹੂੰ ਹੂੰ ਹਾਂ
ਹਾਲਾਂਕਿ ਗੁਰਜੋਤ, ਇਹ ਮਾਮਲਾ ਜਿਹੜਾ ਹੈ ਅਨਨੋਨ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਤੇ ਹੁਣ ਜਿਹੜਾ ਪੁਲਿਸ ਦਾ ਕਹਿਣਾ ਹੈ ਕਿ ਹੁਣ ਸੀਸੀਟੀਵੀ ਦੇ ਆਧਾਰ ਤੇ ਔਰ ਜਿੱਥੇ ਵੀਡੀਓ ਜਿਹੜੀ ਬਣਾਈ ਗਈ ਹੈ, ਜਿਹੜੀ ਜਿਹੜੀ ਵੀਡੀਓ ਆਈ ਹੈ, ਉਹਦੇ ਆਧਾਰ ਤੇ ਹੁਣ ਪਹਿਚਾਣ ਕੀਤੀ ਜਾ ਰਹੀ ਹੈ।
ਹੂੰ
ਪੁਲਿਸ ਦੀ ਜਿਹੜੀ ਸਾਈਬਰ ਸੈੱਲ ਹੈ ਔਰ IT ਟੀਮਾਂ ਹੁਣ ਉਹਦੇ ਆਧਾਰ ਤੇ ਪਹਿਚਾਨ ਕਰ ਰਹੀ ਹੈ ਕਿ ਕੌਣ-ਕੌਣ ਲੋਕ ਉਸ ਵੇਲੇ ਸ਼ਾਮਿਲ ਸੀਗੇ ਜਿਨ੍ਹਾਂ ਨੇ ਲਾਅ ਐਂਡ ਆਰਡਰ ਤੋੜਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਬੈਰੀਕੇਡ ਤੋੜਨ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੇ ਗੇਟ ਤੋੜੇ। ਤਾਂ ਇਹ ਸਾਰਾ ਕਰਕੇ ਹੁਣ ਪੁਲਿਸ ਲਗਾਤਾਰ ਇਹਦੇ ਵਿੱਚ ਐਕਸ਼ਨ 'ਚ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ ਤੇ ਐਫ I R ਜਿਹੜੀ ਹੈ ਉਹ ਦਰਜ ਕਰ ਲਈ ਗਈ ਹੈ।
ਜੀ
ਜੀ।
ਠੀਕ ਹੈ, ਸ਼ੁਕਰੀਆ ਮਨੋਜ, ਤਮਾਮ ਜਾਣਕਾਰੀ ਲਈ ਧੰਨਵਾਦ ਹੈ। ਤਾਂ Panjab University ਦੇ ਵਿੱਚ ਪ੍ਰਦਰਸ਼ਨ ਹੋਇਆ ਦਸ ਨਵੰਬਰ ਦੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਜੋ news eighteen punjab ਦੇ ਕੈਮਰੇ 'ਚ ਵੀ ਸਾਰੀਆਂ ਤਸਵੀਰਾਂ ਜਿਹੜੀਆਂ ਅਸੀਂ ਕੈਦ ਕੀਤੀਆਂ, ਕਹਿ ਲਈਏ ਕਿ ਉਸ ਸਮੇਂ ਸਾਰਾ ਹੰਗਾਮਾ ਜੋ ਕੁਝ ਉੱਥੇ ਹੋਇਆ ਦਿਖਾਇਆ ਹੈ ਔਰ ਕੀ ਕੁਝ ਪ੍ਰਦਰਸ਼ਨ ਦੇ ਦੌਰਾਨ ਰਿਹਾ, ਇਹ ਵੀ ਤਸਵੀਰਾਂ ਆਪਣੇ ਆਪ 'ਚ ਬਿਆਨ ਕਰਦੀਆਂ ਨੇ। ਬਹਿਸਬਾਜ਼ੀ ਤੱਕ ਪੁਲਿਸ ਅਧਿਕਾਰੀਆਂ ਦੇ ਨਾਲ ਕਈ ਵੀਡੀਓਜ਼ ਅਜਿਹੀਆਂ ਸਾਹਮਣੇ ਆਈਆਂ ਜਿਸ ਦੇ ਵਿੱਚ ਵਿਦਿਆਰਥੀਆਂ ਦੀ ਬਹਿਸਬਾਜ਼ੀ ਹੁੰਦੀ ਹੋਈ ਸਾਹਮਣੇ ਆਈ ਹੈ। ਇਹ ਉਸ ਮੌਕੇ ਦੀਆਂ ਤਸਵੀਰਾਂ ਨੇ ਜਦੋਂ ਗੇਟ ਨੰਬਰ ਇੱਕ ਤੋੜਿਆ ਗਿਆ ਔਰ ਇੱਥੇ ਭੀੜ ਜਿਹੜੀ ਹੈ ਅੱਗੇ ਪ੍ਰਦਰਸ਼ਨਕਾਰੀਆਂ ਦੀ ਵਧਦੀ ਹੋਈ ਨਜ਼ਰ ਆਈ ਔਰ ਅੰਦਰ ਇਹ ਦਾਖਲ ਹੋ ਗਏ ਸਨ। ਦੇਖੋ, ਇਸ ਤੋਂ ਬਾਅਦ ਕਿਸੇ ਨੂੰ ਸੀ ਰੋਕਿਆ ਨਹੀਂ ਗਿਆ, ਪਰ ਉਸ ਤੋਂ ਪਹਿਲਾਂ ਜਿਹੜੇ ਸਟੂਡੈਂਟਸ ਨੇ, ਇੱਥੋਂ ਤੱਕ ਕਿਹਾ ਜਾ ਰਿਹਾ ਸੀ ਕਿ ਜਿਨ੍ਹਾਂ ਦੇ ਕੋਲ ਆਈਡੀ ਕਾਰਡ ਵੀ ਨੇ ਬਕਾਇਦਾ ਯੂਨੀਵਰਸਿਟੀ ਦੇ ਸਟੂਡੈਂਟਸ ਨੇ, ਤਾਂ ਉਹਨਾਂ ਨੂੰ ਵੀ ਅੰਦਰ ਨਹੀਂ ਆਉਣ ਦਿੱਤਾ ਜਾ ਰਿਹਾ ਸੀ। ਉਸ ਮੌਕੇ ਤੇ ਵੀ ਇਹ ਬਹਿਸ ਜਿਹੜੀ ਹੈ ਹੁੰਦੀ ਹੋਈ ਨਜ਼ਰ ਆਈ ਔਰ ਬਹੁਤ ਸਾਰੇ ਆਊਟਸਾਈਡਰਸ, ਦੇਖੋ ਕਾਲ ਜਿਹੜੀ ਹੈ ਦਿੱਤੀ ਗਈ ਸੀ ਕਿ ਪ੍ਰਦਰਸ਼ਨ ਵੱਡਾ ਕੀਤਾ ਜਾਏਗਾ ਔਰ ਉਸ ਤੋਂ ਪਹਿਲਾਂ ਪ੍ਰਦਰਸ਼ਨ ਵਾਲੇ ਦਿਨ ਵੱਡੀ ਸਖਤੀ ਅਸੀਂ ਵੇਖਿਆ ਚੰਡੀਗੜ੍ਹ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤੀ ਗਈ। ਬਾਰਡਰ ਜਿਹੜੇ ਸੀਗੇ ਚੰਡੀਗੜ੍ਹ ਦੇ, ਉੱਥੇ ਅਮਲਾ ਪੂਰਾ ਤਾਇਨਾਤ ਕਰ ਦਿੱਤਾ ਗਿਆ, ਪੁਲਿਸ ਮੁਲਾਜ਼ਮ ਤਾਇਨਾਤ ਕਰ ਦਿੱਤੇ ਗਏ ਵੱਡੀ ਗਿਣਤੀ 'ਚ। ਇਸੇ ਤਰੀਕੇ Panjab University ਦੇ ਬਾਹਰ ਤਿੰਨੋਂ ਗੇਟਾਂ ਤੇ ਸਖਤ ਪਹਿਰਾ ਜਿਹੜਾ ਹੈ ਲਗਾ ਦਿੱਤਾ ਗਿਆ ਸੀ। ਇਹ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਸੀ ਕਿ ਕਿਸੇ ਵੀ ਆਊਟਸਾਈਡਰ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਹੈ। ਇਸ ਕਿਸਮ ਦੀ ਸਖਤੀ ਜਿਹੜੀ ਹੈ ਵੇਖਣ ਨੂੰ ਮਿਲੀ, ਪਰ ਇੱਕਦਮ ਤੋਂ ਜਿਹੜੀ ਭੀੜ ਹੈ ਉਹ ਅੱਗੇ ਵੱਲ ਵਧੀ ਔਰ ਇਕੱਠੇ ਹੋ ਕੇ ਪ੍ਰਦਰਸ਼ਨਕਾਰੀ ਉੱਥੇ ਪਹੁੰਚੇ ਹੋਏ ਸਨ ਔਰ ਗੇਟ ਨੰਬਰ ਇੱਕ ਤੇ ਉਹਨਾਂ ਨੇ ਅੰਦਰ ਅੰਦਰ ਵੜਨ ਦੀ ਜਦੋਂ ਕੋਸ਼ਿਸ਼ ਕੀਤੀ ਸੀ ਤਾਂ ਇੱਥੇ ਧੱਕਾ ਮੁੱਕੀ ਵੀ ਹੋਈ ਹੈ ਔਰ ਉਸ ਮੌਕੇ ਦੀਆਂ ਇਹ ਤਸਵੀਰਾਂ ਜਿਹੜੀਆਂ ਨੇ ਇਹ ਸਾਹਮਣੇ ਆਈਆਂ ਕਿ ਕਿਵੇਂ ਪ੍ਰਦਰਸ਼ਨਕਾਰੀ ਇੱਕਦਮ ਤੋਂ ਅੰਦਰ ਵੜੇ ਨੇ, ਜਿਸ ਤੋਂ ਬਾਅਦ ਲਗਾਤਾਰ ਪ੍ਰਦਰਸ਼ਨ ਜਿਹੜਾ ਹੈ ਉਹ ਬੇਸ਼ੱਕ ਚੱਲ ਰਿਹਾ ਹੈ, ਪਰ ਹੁਣ ਇਸ ਦੇ ਵਿੱਚ ਕਾਰਵਾਈ ਵੇਖਣ ਨੂੰ ਮਿਲੀ ਹੈ। ਯੂਨੀਵਰਸਿਟੀ ਦੇ ਜਿਨ੍ਹਾਂ ਨੇ ਵਿਦਿਆਰਥੀਆਂ ਨੇ ਗੇਟ ਤੋੜਿਆ ਜਾਂ ਵਿਦਿਆਰਥੀ ਵੀ ਨਹੀਂ, ਹੋਰ ਜਿਹੜੇ ਕੋਈ ਵੀ ਲੋਕ ਸਨ ਆਊਟਸਾਈਡਰ ਕਿਸੇ ਵੀ ਕਿੱਤੇ ਨਾਲ ਸੰਬੰਧਿਤ, ਤਾਂ ਸਭ ਤੇ ਐਫ ਆਈ ਆਰ ਦਰਜ ਹੋਈ ਹੈ। ਹਾਲਾਂਕਿ ਬਾਈ ਨੇਮ ਅਜੇ ਤੱਕ ਕਿਸੇ ਤੇ ਪਰਚਾ ਦਰਜ ਨਹੀਂ ਹੋਇਆ, ਪਰ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਜੋ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ ਮਨੋਜ, ਇਸ ਦੇ ਵਿੱਚ ਕਾਨੂੰਨ ਵਿਵਸਥਾ ਨੂੰ ਖਰਾਬ ਕਰਨ ਦੀ, ਉਲੰਘਣਾ ਕਰਨ ਦੀ ਕਾਨੂੰਨ ਵਿਵਸਥਾ ਦੀ ਇਹ ਇਲਜ਼ਾਮ ਲੱਗੇ ਨੇ ਔਰ ਇਸ ਤੋਂ ਇਲਾਵਾ ਹੋਰ ਧਾਰਾਵਾਂ ਜਿਹੜੀਆਂ ਨੇ ਉਹ ਜ਼ਰੂਰ ਲਗਾਈਆਂ ਗਈਆਂ ਨੇ। ਮਾਹੌਲ ਖਰਾਬ ਕਰਨ ਨਾਲ ਉਹ ਵੀ ਇਸ ਦੇ ਵਿੱਚ ਧਾਰਾ ਲੱਗੀ ਹੈ। ਤਾਂ ਇਹ ਤਸਵੀਰਾਂ ਉਸ ਸਮੇਂ ਦੀਆਂ ਜਦੋਂ ਇਹ ਵੱਡਾ ਪ੍ਰਦਰਸ਼ਨ ਜਿਹੜਾ ਹੈ ਵੇਖਣ ਨੂੰ ਮਿਲਿਆ ਸੀ ਔਰ ਹੁਣ ਦੇਖਣਾ ਹੋਏਗਾ ਕਿ ਕੁਝ ਇਸ ਦੇ ਰਿਐਕਸ਼ਨ ਸਾਹਮਣੇ ਆਉਂਦੇ ਨੇ, ਕਿਉਂਕਿ ਇਹ ਪਹਿਲੇ ਦਿਨ ਤੋਂ ਹੀ ਕਿਹਾ ਜਾ ਰਿਹਾ ਹੈ ਕਿ ਸੈਨੇਟ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਜਾਵੇ ਤਾਂ ਸਾਡੇ ਵਿੱਚੋਂ ਕੋਈ ਵੀ ਬੋਲੇਗਾ ਨਹੀਂ, ਸਾਡੇ ਵਿੱਚੋਂ ਕੋਈ ਵੀ ਪ੍ਰਦਰਸ਼ਨ ਨਹੀਂ ਕਰੇਗਾ, ਕਿਸੇ ਨੂੰ ਕੋਈ ਸਮੱਸਿਆ ਨਹੀਂ ਹੈ। ਵਿਦਿਆਰਥੀ ਵੀ ਕਹਿ ਰਹੇ ਨੇ, ਸਿਆਸਤਦਾਨ ਵੀ ਕਹਿ ਰਹੇ ਨੇ। ਤਾਂ ਧੱਕਾ ਮੁੱਕੀ ਜਿਹੜੀ ਹੈ ਉਹ ਹੋਈ ਹੈ ਉਸ ਸਮੇਂ ਔਰ ਇਸ ਵਿੱਚ ਕੋਈ ਦੋ ਰਾਏ ਨਹੀਂ ਹੈ, ਜਿਸ ਤੋਂ ਬਾਅਦ ਹੁਣ ਇਹ ਕਾਰਵਾਈ ਵੇਖਣ ਨੂੰ ਮਿਲੀ ਹੈ ਪ੍ਰਸ਼ਾਸਨ ਵਾਲੇ ਪਾਸੇ ਤੋਂ ਔਰ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਕਿ ਇਸ ਦੇ ਰਿਐਕਸ਼ਨਸ ਜਿਹੜੇ ਨੇ ਉਹ ਹੁਣ ਕੀ ਆਉਂਦੇ ਨੇ, ਕਿਉਂਕਿ ਸਵਾਲ ਇੱਥੇ ਹੀ ਖੜਾ ਹੈ, ਕਿਉਂਕਿ ਅਜੇ ਵੀ ਸੈਨੇਟ ਚੋਣਾਂ ਨੂੰ ਲੈ ਕੇ ਤਰੀਕਾਂ ਦਾ ਐਲਾਨ ਨਹੀਂ ਕੀਤਾ ਗਿਆ, ਇਸ ਕਰਕੇ ਰੋਸ ਅਜੇ ਬਰਕਰਾਰ ਹੈ। ਬੀਤੇ ਦਿਨ ਅਸੀਂ ਵੇਖਿਆ ਸੁਖਬੀਰ ਸਿੰਘ ਬਾਦਲ ਵੀ ਪਹੁੰਚੇ ਹੋਏ ਸਨ ਯੂਨੀਵਰਸਿਟੀ, ਲੀਡਰਾਂ ਦਾ ਆਉਣਾ ਲਗਾਤਾਰ ਜਾਰੀ ਹੈ। ਤਾਂ ਸਾਡੇ ਨਾਲ ਵਿਦਿਆਰਥੀ ਆਗੂ ਜੁਝਾਰ ਸਿੰਘ ਫੋਨ ਲਾਈਨ ਤੇ ਮੌਜੂਦ ਨੇ। ਤੁਹਾਡਾ ਸਵਾਗਤ ਹੈ ਜੀ news eighteen punjab ਤੇ।
ਹਾਂਜੀ, ਧੰਨਵਾਦ ਜੀ।
ਜੀ, ਐਫ ਆਈ ਆਰ ਦਰਜ ਕੀਤੀ ਗਈ ਹੈ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਗੇਟ ਨੰਬਰ ਇੱਕ ਤੋੜਿਆ, ਦਸ ਨਵੰਬਰ ਨੂੰ ਉਹ ਅੰਦਰ ਵੜੇ। ਹਾਲਾਂਕਿ ਬਾਈ ਨੇਮ ਪਰਚਾ ਦਰਜ ਨਹੀਂ ਹੋਇਆ। ਕੀ ਕੁਝ ਕਹਿਣਾ ਚਾਹੋਗੇ, ਕੀ ਹੈ ਰਿਐਕਸ਼ਨ ਤੁਹਾਡਾ ਪਹਿਲਾ, ਕਿਉਂਕਿ ਲਗਾਤਾਰ ਪ੍ਰਦਰਸ਼ਨ ਕੀਤੇ ਜਾ ਰਹੇ ਨੇ?
ਦੇਖੋ, ਇਹ ਹਜੇ ਤੱਕ ਜਿਹੜੀ ਕਾਰਵਾਈ ਤੁਸੀਂ ਜ਼ਿਕਰ ਕੀਤਾ ਸਾਡੇ ਧਿਆਨ 'ਚ ਨਹੀਂ ਆਈ, ਤੇ ਜੇ ਕੋਈ ਅਜਿਹੀ ਕਾਰਵਾਈ ਕੀਤੀ ਗਈ ਹੈ ਤਾਂ ਉਹ ਬੇਹੱਦ ਮੰਦਭਾਗੀ ਆ ਤੇ ਇਹ ਤਾਨਾਸ਼ਾਹੀ ਰਵੱਈਆ ਪ੍ਰਸ਼ਾਸਨ ਦਾ।
ਹੂੰ
ਇੱਕ ਪੀਸਫੁਲ ਪ੍ਰੋਟੈਸਟ ਤੇ ਆ ਰਹੇ ਲੋਕਾਂ ਨੂੰ ਰੋਕਣਾ, ਉਹਨਾਂ ਨੂੰ ਆਪਦੀ ਰਾਜਧਾਨੀ 'ਚ ਜਾਣ ਤੋਂ ਰੋਕਣਾ, ਇੱਕ ਪਬਲਿਕ ਇੰਸਟੀਚਿਊਟ Panjab University ਉਹਦੇ 'ਚ ਆਉਣ ਤੋਂ ਰੋਕਣਾ, ਇਹ ਪ੍ਰਸ਼ਾਸਨ ਨੇ ਗੁੰਡਾਗਰਦੀ ਕੀਤੀ ਉਸ ਦਿਨ, ਤੇ ਜਿਹਦੇ 'ਚ ਉਹਨਾਂ ਨੇ ਵੱਡੀ ਗਿਣਤੀ 'ਚ ਪ੍ਰਦਰਸ਼ਨਕਾਰੀਆਂ ਨੂੰ, ਵਿਦਿਆਰਥੀਆਂ ਨੂੰ, ਉਹਨਾਂ ਦੇ ਜਿਹੜੇ ਮਾਪੇ ਆ ਰਹੇ ਉਹਨਾਂ ਨੂੰ ਡਿਟੇਨ ਕਰਕੇ ਬੱਸਾਂ 'ਚ ਲਗਾਏ ਨੇ, ਲਾਠੀ ਚਾਰਜ ਕੀਤਾ ਆ।
ਹੂੰ ਹੂੰ ਹੂੰ
ਤੇ ਉੱਥੇ ਜਿਹੜਾ ਐਂਟਰ ਹੋਏ ਆ ਲੋਕ, ਤਾਂ ਲੋਕਾਂ ਨੇ ਉੱਥੇ ਕੋਈ ਵਾਇਲੈਂਸ ਨਹੀਂ ਕੀਤੀ, ਠੀਕ ਆ ਵੀ ਉਹਨਾਂ ਨੇ ਆਪ ਦੀ ਸਮਰੱਥਾ ਦੇ ਨਾਲ ਉਹ ਬੈਰੀਕੇਡ ਗੇਟ ਖੋਲ੍ਹ ਕੇ ਅੰਦਰ ਆਏ ਆ ਤੇ ਉਸ ਤੋਂ ਬਾਅਦ ਪੀਸਫੁਲੀ ਪ੍ਰੋਟੈਸਟ ਚੱਲਿਆ। ਤੇ ਜੇ ਪ੍ਰਸ਼ਾਸਨ ਨੇ ਕੋਈ ਇਹੋ ਜਿਹੀ ਕਾਰਵਾਈ ਕੀਤੀ ਆ ਤਾਂ ਇਹਨਾਂ ਨੂੰ ਲੱਗਦਾ ਹੋਊਗਾ ਕਿ ਕਿਸੇ ਕਾਨੂੰਨੀ ਕਾਰਵਾਈ ਤੋਂ ਡਰ ਕੇ ਤੇ ਵਿਦਿਆਰਥੀ ਪਿੱਛੇ ਹਟਣਗੇ, ਤਾਂ ਇਹਨਾਂ ਦਾ ਭੁਲੇਖਾ ਆ।
ਹੂੰ ਹੂੰ
ਇਹ ਸੰਘਰਸ਼ ਨੂੰ ਓਨਾ ਹੀ ਤਿੱਖਾ ਕਰੂਗੀ ਇਹ ਕਾਰਵਾਈ, ਜੇ ਕੁਛ ਅਜਿਹੀ ਕਾਰਵਾਈ ਕਰਦੇ ਨੇ।
ਜੁਝਾਰ ਸਿੰਘ ਜੀ, ਦੇਖੋ ਉਸ ਦਿਨ ਖਿੱਚੋਤਾਣ ਹੋਈ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਹੈ। ਬਹਿਸਬਾਜ਼ੀ ਦੀਆਂ ਬਹੁਤ ਸਾਰੀਆਂ ਵੀਡੀਓਜ਼ ਨੇ ਜਦੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਹੋ ਰਹੀ ਹੈ, ਇਲਜ਼ਾਮ ਵੀ ਅਧਿਕਾਰੀਆਂ ਤੇ ਲੱਗੇ ਕਿ ਉਹ ਜਿਨ੍ਹਾਂ ਦੇ ਕੋਲ ਆਇਡੈਂਟੀ ਕਾਰਡ ਸੀ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਗਿਆ। ਹੁਣ ਇਹ ਕਿਹਾ ਜਾ ਰਿਹਾ ਕਿ ਬਕਾਇਦਾ ਪਛਾਣ ਹੋਏਗੀ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਨੇ ਜਦੋਂ ਇਹ ਸਾਰੇ ਅੰਦਰ ਵੜੇ ਨੇ ਇਕੱਠੇ, ਉਹਨਾਂ ਸਾਰੇ ਲੋਕਾਂ ਨੂੰ ਪਛਾਣ ਕਰਕੇ ਉਹਨਾਂ ਤੇ ਮਾਮਲਾ ਦਰਜ ਹੋਏਗਾ। ਕਿਸ ਤਰੀਕੇ ਵਿਦਿਆਰਥੀ ਜਿਹੜੇ ਨੇ ਆਗੂ ਜਾਂ ਫਿਰ ਸਾਰੀ ਵਿਦਿਆਰਥੀ ਸੰਘ ਜਿਹੜਾ ਉਹ ਕਿਵੇਂ ਖੜਾ ਰਹੇਗਾ ਉਹਨਾਂ ਲੋਕਾਂ ਦੇ ਨਾਲ, ਕਿਉਂਕਿ ਹੁਣ ਅੱਗੇ ਕਾਰਵਾਈ ਜਿਹੜੀ ਹੈ ਪ੍ਰਸ਼ਾਸਨ ਨੇ ਐਫ ਆਈ ਆਰ ਤੋਂ ਬਾਅਦ ਕਰਨੀ ਹੈ, ਜੋ ਜੋ ਉਹ ਜਾਣਕਾਰੀ ਦੇ ਰਹੇ ਨੇ।
ਦੇਖੋ, ਇਹ ਪ੍ਰਸ਼ਾਸਨ ਦੀ ਜਿਹੜੀ ਪਾਲਿਸੀ ਆ ਵੀ ਇੱਕ ਪਾਸੇ ਤਾਂ ਉਹ ਗੱਲਬਾਤ ਦੇ ਵਿੱਚ ਦਸ ਤਰੀਕ ਦੇ ਪ੍ਰੋਗਰਾਮ ਤੋਂ ਬਾਅਦ ਪ੍ਰਸ਼ਾਸਨ ਨੇ ਇਹ ਕਿਹਾ ਕਿ ਚਲੋ ਅੱਜ ਦਾ ਜਿਹੜਾ ਤੁਹਾਡੀ ਕਾਲ ਸੀ ਬਹੁਤ ਪੀਸਫੁਲ ਰਹੀ, ਤੁਸੀਂ ਅੱਗੋਂ ਤੋਂ ਹੋਰ ਕੋਈ ਕਾਲ ਨਾ ਦਿਓ, ਮਸਲਾ ਤੁਹਾਡਾ ਜਲਦੀ ਰਿਜ਼ੋਲਵ ਹੋ ਜਾਣਾ, ਬਸ ਉਹ ਟੈਕਨੀਕੈਲਿਟੀ ਦੇ ਵਿੱਚ ਫਸਿਆ ਹੋਇਆ ਆ।
ਹੂੰ
ਇੱਕ ਪੱਖ ਤਾਂ ਇਹਨਾਂ ਦਾ ਇਹ ਆ ਜਿਹਦੇ 'ਚ ਮੌਕੇ ਦੇ ਐਸਐਸਪੀ, ਹੋਰ ਪੁਲਿਸ ਅਧਿਕਾਰੀ ਬੈਠਦੇ ਰਹੇ, ਯੂਨੀਵਰਸਿਟੀ ਦਾ ਪ੍ਰਸ਼ਾਸਨ ਬੈਠਦਾ ਰਿਹਾ ਤੇ ਉਹਨਾਂ ਨੇ ਇਹ ਕਿਹਾ ਕਿ ਤੁਹਾਡਾ ਪ੍ਰੋਗਰਾਮ ਬਹੁਤ ਵਧੀਆ ਤਰੀਕੇ ਨਾਲ ਨਿਪਟ ਗਿਆ ਤੇ ਤੁਸੀਂ ਹੁਣ ਹੋਰ ਕੋਈ ਕਾਲ ਨਾ ਦਿਓ ਤੇ ਆਪਾਂ ਜਿਹੜਾ ਆ ਮਸਲਾ ਤੁਹਾਡਾ ਜਲਦੀ ਹੱਲ ਕਰਵਾ ਕੇ ਜਿਹੜਾ ਦੇਵਾਂਗੇ।
ਹੂੰ
ਇੱਕ ਪਾਸੇ ਤਾਂ ਇਹ ਪਾਲਿਸੀ ਵਰਤਦੇ ਆ, ਦੂਸਰੇ ਪਾਸੇ ਇਹਨਾਂ ਨੇ ਜਿਹੜੀ ਤੁਹਾਡੇ ਥਰੂ ਸਾਨੂੰ ਖਬਰ ਮਿਲੀ ਆ ਕਿ ਐਫ ਆਈ ਆਰ ਕੱਟੀ ਹੈ ਜਾਂ ਪਛਾਣ ਕਰਨਗੇ, ਤਾਂ ਉਹ ਪਛਾਣ ਕਰ ਲੈਣ।
ਹੂੰ
Panjab University ਬਚਾਓ ਮੋਰਚਾ ਹਰ ਉਸ ਸ਼ਖਸ ਦੇ ਨਾਲ ਖੜਾ ਹੈ ਜਿਹੜਾ ਸਾਡੀ ਕਾਲ ਤੇ ਇੱਥੇ ਪਹੁੰਚਿਆ ਸੀ ਤੇ ਲੋਕਾਂ ਨੇ ਬੜਾ ਜਾਬਤੇ 'ਚ ਰਹਿ ਕੇ ਸਾਡੀ ਕਾਲਾਂ ਨੂੰ ਅਟੈਂਡ ਕੀਤਾ।
ਹੂੰ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਨਿਊਜ਼ ਅਠਾਰਾਂ ਦੇ ਨਾਲ ਗੱਲਬਾਤ ਕਰਨ ਲਈ, ਧੰਨਵਾਦ ਹੈ। ਤਾਂ ਕੁੱਲ ਮਿਲਾ ਕੇ ਇਹ ਗੱਲ ਕਹਿ ਰਹੇ ਨੇ ਵਿਦਿਆਰਥੀ ਆਗੂ। ਔਰ ਫੋਨ ਲਾਈਨ ਤੇ ਸਾਡੇ ਨਾਲ ਜੁੜ ਚੁੱਕੇ ਨੇ ਬੰਟੀ ਰੋਮਾਣਾ ਜੀ, ਸ਼੍ਰੋਮਣੀ ਅਕਾਲੀ ਦਲ ਤੋਂ ਨੇ, ਸੀਨੀਅਰ ਆਗੂ ਨੇ ਉਹਨਾਂ ਦੇ। ਬੰਟੀ ਰੋਮਾਣਾ ਜੀ, ਤੁਹਾਡਾ ਵੀ ਸਵਾਗਤ ਹੈ news18punjab ਤੇ ਜੀ।
ਧੰਨਵਾਦ ਜੀ।
ਤਾਂ Panjab University ਦੇ ਵਿੱਚ ਅਜੇ ਵੀ ਮੋਰਚਾ ਲੱਗਿਆ ਹੋਇਆ, ਲਗਾਤਾਰ ਜਿਹੜੀ ਕੋਈ ਮੰਗ ਹੈ ਸੈਨੇਟ ਚੋਣਾਂ ਦਾ ਤਰੀਕਾ ਦਾ ਐਲਾਨ ਹੋਵੇ, ਪਰ ਇਸ ਦੇ ਵਿਚਾਲੇ ਖਬਰ ਇਹ ਆਈ ਹੈ ਕਿ ਜੋ ਦਸ ਨਵੰਬਰ ਨੂੰ ਲੋਕ ਅੰਦਰ ਗਏ ਸੀ, ਗੇਟ ਨੰਬਰ ਇੱਕ ਤੋਂ ਖਿੱਚੋਤਾਣ ਹੋਈ, ਬਹੁਤ ਕੁਝ ਉੱਤੇ ਹੋਇਆ, ਉਹ ਸਾਰੇ ਲੋਕਾਂ ਤੇ ਐਫ ਆਈ ਆਰ ਦਰਜ ਹੋਈ ਹੈ। ਬਾਈ ਨੇਮ ਅਜੇ ਕਿਸੇ ਤੇ ਨਹੀਂ ਹੋਇਆ, ਪਰ ਪਛਾਣ ਉਹਨਾਂ ਦੀ ਕੀਤੀ ਜਾਏਗੀ। ਕੀ ਕਹਿਣਾ ਹੈ ਤੁਹਾਡਾ?
ਮੈਂ ਬੜਾ ਹੈਰਾਨ ਹੈ ਜੀ, ਮੇਰੇ ਤੋਂ ਪਹਿਲਾਂ ਮੇਰਾ ਵੀਰ ਕੋਈ ਬੋਲ ਰਿਹਾ ਸੀ, ਮੈਨੂੰ ਪਤਾ ਤਾਂ ਨਹੀਂ ਕੌਣ ਗੱਲ ਕਰ ਰਿਹਾ ਸੀ, ਬਟ ਗੱਲ ਬਿਲਕੁਲ ਠੀਕ ਸੀ ਕਿ ਇੱਕ ਪਾਸੇ ਯੂਨੀਵਰਸਿਟੀ ਗੱਲਬਾਤ ਦਾ ਰਸਤਾ ਇਖਤਿਆਰ ਕਰ ਰਹੀ ਹੈ, ਸਟੂਡੈਂਟਸ ਨੂੰ ਕਹਿ ਰਹੀ ਹੈ ਕਿ ਅਗਲੀ ਕੋਈ ਕਾਲ ਨਾ ਦਿਓ, ਮੋਰਚੇ ਨੂੰ ਕਹਿ ਰਹੀ ਹੈ ਕੋਈ ਕਾਲ ਨਾ ਦਿਓ, ਅਸੀਂ ਮਸਲਾ ਹੱਲ ਕਰਾਂਗੇ।
ਹੂੰ
ਦੂਸਰੇ ਪਾਸੇ ਇਹ ਡਰਾਉਣ ਦੇ ਯਤਨ ਕੀਤੇ ਜਾ ਰਹੇ ਹੈ। ਮੈਂ ਪਹਿਲਾ ਸਵਾਲ ਮੇਰਾ ਇਹ ਹੈ ਕਿ ਐਫ ਆਈ ਆਰ ਉਹਨਾਂ ਬੰਦਿਆਂ ਤੇ ਕਿਉਂ ਨਹੀਂ ਹੋਈ ਜਿਨ੍ਹਾਂ ਨੇ ਇਲੀਗਲੀ ਪੁਲਿਸ ਸਟੇਟ ਬਾਰਡਰਸ ਤੋਂ ਦੂਜੀਆਂ ਸਟੇਟਾਂ ਦੇ ਵਿੱਚ ਲਾਈ?
ਹੂੰ
ਹਰਿਆਣਾ ਤੇ ਚੰਡੀਗੜ੍ਹ ਦੀ ਪੁਲਿਸ ਮੋਹਾਲੀ ਵਿੱਚ ਲੱਗਦੀ ਹੈ ਕਿ ਮੋਰਚੇ ਦੇ ਵਿੱਚ ਲੋਕ ਸ਼ਾਮਲ ਨਾ ਹੋ ਸਕਣ।
ਹੂੰ
ਉਹ ਇਲੀਗਲ ਆਰਡਰ ਤੇ ਐਫ ਆਈ ਆਰ ਕਿਉਂ ਨਹੀਂ ਹੋਈ ਹਜੇ ਤੱਕ? ਪੰਜਾਬ ਪੁਲਿਸ ਵੱਲੋਂ ਕਿਉਂ ਨਹੀਂ ਐਫ ਆਈ ਆਰ ਰਜਿਸਟਰ ਕੀਤੀ ਗਈ ਕਿ ਸਾਡੀ ਸਟੇਟ ਦੇ ਹਦੂਦ ਦੇ ਅੰਦਰ ਆ ਕੇ ਦੂਜੀਆਂ ਸਟੇਟਾਂ ਦੀਆਂ ਪੁਲਿਸ ਨੇ ਨਾਕੇ ਲਾਏ?
ਹੂੰ
ਪੰਜਾਬ ਦੀ ਪੁਲਿਸ ਯੂਨੀਵਰਸਿਟੀ ਦੇ ਗੇਟਾਂ ਤੇ ਆ ਕੇ ਐਂਟੀ ਰਾਇਟ ਗੇਅਰ ਦੇ ਵਿੱਚ ਮੁੰਡਿਆਂ ਤੇ ਲਾਠੀ ਚਾਰਜ ਕਰਦੀ ਹੈ, ਉਹਨਾਂ ਤੇ ਐਫ ਆਈ ਆਰ ਕਿਉਂ ਨਹੀਂ ਦਰਜ ਕੀਤੀ ਜਾਂਦੀ? ਸੋ ਮੈਂ ਇਸ ਸਰਕਾਰ ਨੂੰ, ਸਾਰੀਆਂ ਸਰਕਾਰਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹ ਕੰਮ ਛੱਡ ਦਿਓ। ਤੁਸੀਂ ਜੇ ਭੁਲੇਖੇ 'ਚ ਰਹੋ ਕਿ ਐਫ ਆਈ ਆਰਾਂ ਕਰਕੇ ਮੋਰਚੇ 'ਚ ਲੱਗੇ ਡਟੇ ਹੋਏ ਪੰਜਾਬੀਆਂ ਨੂੰ ਡਰਾ ਸਕੋਗੇ, ਇਹ ਭੁਲੇਖਾ ਹੈ ਇਹਨਾਂ ਦਾ, ਇਹ ਭੁਲੇਖਾ ਵੀ ਨਿਕਲ ਜੂਗਾ।
ਹੂੰ
ਪਹਿਲਾਂ ਆਰਡਰ ਕਰਦੇ ਆ, ਨੋਟੀਫਿਕੇਸ਼ਨ ਕਰਦੇ ਆ, ਉਹ ਇਲੀਗਲ ਹੈ, ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਇੰਟਰ ਸਟੇਟ ਬਾਡੀ ਜਿਹੜੀ ਹੈ ਉਹਦਾ ਮਿਨਿਸਟਰੀ ਆਫ ਐਜੂਕੇਸ਼ਨ ਇੱਕ ਨੋਟੀਫਿਕੇਸ਼ਨ ਕਰਕੇ ਕਹਿੰਦੀ ਹੈ ਕਿ ਸੈਨੇਟ ਦਾ ਕੈਰੈਕਟਰ ਚੇਂਜ ਕਰ ਦਿੱਤਾ ਜਾਂਦਾ। ਉਸ ਨੋਟੀਫਿਕੇਸ਼ਨ ਨੂੰ ਪਹਿਲਾਂ ਪਾਰਸ਼ਲੀ ਵਿਡਰਾਅ ਕਰਦੇ ਹੋ, ਫਿਰ ਫੁੱਲੀ ਵਿਡਰਾਅ ਕਰਦੇ ਹੋ, ਫਿਰ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇੱਕ ਚਿੱਠੀ ਲਿਖ ਕੇ ਭੇਜ ਦਿੰਦਾ ਹੈ ਕਿ ਜੀ ਮੈਂ ਰਿਕਮੈਂਡ ਕਰਤੀਆਂ ਤਰੀਕਾਂ ਚੋਣਾਂ ਵਾਸਤੇ, ਤੇ ਅੱਜ ਤੱਕ ਉਹਦਾ ਕੋਈ ਵਾਪਸ ਜਵਾਬ ਨਹੀਂ ਆਇਆ।
ਹੂੰ ਜੀ
ਜੇ ਇੱਕ ਦਿਨ ਦੇ ਵਿੱਚ ਸੈਂਟਰ ਦੋ ਦੋ ਨੋਟੀਫਿਕੇਸ਼ਨਾਂ ਜਾਰੀ ਕਰ ਸਕਦਾ ਤੇ ਫਿਰ ਇਸ ਤਰੀਕਾਂ ਨੂੰ ਨੋਟੀਫਾਈ ਕਰਨ ਵਾਸਤੇ ਇੰਨੀ ਦੇਰੀ ਕਿਉਂ?
ਹੂੰ ਹੂੰ
ਇਹ ਸਾਰੀਆਂ ਗੇਮਾਂ ਖੇਡੀਆਂ ਜਾ ਰਹੀਆਂ ਤੇ ਇਹ ਤੁਸੀਂ ਪੰਜਾਬ ਦੇ ਯੂਥ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਸਾਰਿਆਂ ਨੂੰ ਤੁਸੀਂ ਇਨਸਟੀਗੇਟ ਕਰ ਰਹੇ ਹੋ, ਕਿਉਂਕਿ ਸਾਡੇ ਹੱਕਾਂ ਤੇ ਇਹ ਡਾਕਾ ਹੈ, ਬਹੁਤ ਵੱਡਾ ਡਾਕਾ ਹੈ।
ਜੀ ਜੀ ਹੂੰ
And this is not the first instance.
ਹੂੰ
B B M B ਦਾ ਤੁਸੀਂ ਕੀਤਾ, ਐਸਜੀਪੀਸੀ ਦਾ ਤੁਸੀਂ ਕੀਤਾ ਪਹਿਲਾਂ, ਉਸ ਤੋਂ ਪਹਿਲਾਂ ਕਿਸਾਨੀ ਬਿੱਲ ਤੁਸੀਂ ਲਿਆਂਦੇ, ਤੇ ਕਿੱਥੋਂ ਤੱਕ ਤੁਸੀਂ ਪੰਜਾਬੀਆਂ ਨੂੰ ਧੱਕੋਗੇ?
ਠੀਕ ਹੈ। ਹੂੰ
ਇਹ ਫਾਈਟ ਬੈਕ ਬੜਾ ਸਟਰੋਂਗ ਹੋਣਾ ਹੈ, because Punjab university ਉਹ ਯੂਨੀਵਰਸਿਟੀ ਹੈ ਜਿੱਥੋਂ ਪੰਜਾਬ ਦੇ ਨੌਜਵਾਨਾਂ ਦੀ ਸੋਚ ਉੱਭਰ ਕੇ ਆਉਂਦੀ ਹੈ, ਫਾਰਮੇਟਿਵ ਇਅਰਸ ਹੈ।
ਹੂੰ ਠੀਕ ਹੈ। ਹੂੰ
ਤੁਸੀਂ ਉਸ ਯੂਨੀਵਰਸਿਟੀ ਤੇ ਕਬਜ਼ਾ ਕਰਕੇ ਆਪਦਾ ਸਾਰਾ ਉੱਥੇ ਗਲਬਾ ਬਣਾ ਕੇ ਉਹ ਪੜਾਉਣਾ ਚਾਹੁੰਦੇ ਹੋ ਜੋ ਤੁਹਾਨੂੰ ਸੂਟ ਕਰਦਾ, ਜੋ ਆਰਐਸਐਸ ਦੀ ਸੋਚ ਹੈ।
ਠੀਕ ਹੈ ਜੀ। ਹੂੰ
ਤੁਸੀਂ ਚਾਹੁੰਦੇ ਹੋ ਪੰਜਾਬ ਦਾ ਨੌਜਵਾਨ ਉਹ ਪੜ੍ਹੇ, ਬਿਲਕੁਲ ਨਹੀਂ ਹੋਣ ਦੇਊਗਾ ਦੇਵਾਂਗੇ।
ਹੂੰ ਹੂੰ ਹੂੰ
ਐਂਡ ਜਿਹੜੀਆਂ ਐਫ ਆਈ ਆਰਜ਼ ਹੈ, ਇਹਨਾਂ ਨੂੰ ਸਟਰੋਂਗਲੀ ਅਸੀਂ ਕੰਡੈਮ ਕਰਦੇ ਹਾਂ। ਲੀਗਲੀ, ਪੋਲੀਟੀਕਲੀ ਜੋ ਲੜਾਈ ਇਹਦੇ ਤੇ ਲੜਨੀ ਪਈ, ਬਿਲਕੁਲ ਡਟ ਕੇ ਲੜਾਂਗੇ। ਕੱਲ ਸ਼ਾਮ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਯੂਨੀਵਰਸਿਟੀ ਜਾ ਕੇ ਆਏ ਆ, ਬਾਦਲ ਸਾਹਿਬ, ਤੇ ਇਹੀ ਗੱਲ ਕਰਕੇ ਆਏ ਆ ਕਿ ਹਰ ਤਰ੍ਹਾਂ ਨਾਲ ਇਸ ਲੜਾਈ ਦੇ ਵਿੱਚ ਮੂਹਰੇ ਹੋ ਕੇ ਲੜਾਈ ਲੜਾਂਗੇ।
ਠੀਕ ਹੈ, ਠੀਕ ਹੈ ਬੰਟੀ। ਹੂੰ ਹਾਂਜੀ ਜੀ। ਠੀਕ ਹੈ ਬੰਟੀ ਰੋਮਾਣਾ ਜੀ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਲਈ, ਧੰਨਵਾਦ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਦਾ ਇਹ ਕਹਿਣਾ ਹੈ ਕਿ ਅਸੀਂ ਹਰ ਇੱਕ ਪਾਸੇ ਤੋਂ ਨਾਲ ਖੜੇ ਹਾਂ, ਬੇਸ਼ੱਕ ਲੀਗਲੀ ਜਾਂ ਫਿਰ ਕਿਸੇ ਵੀ ਤਰੀਕੇ ਦੇ ਨਾਲ ਜਿਹੜੀ ਗੱਲਬਾਤ ਹੈ ਉਹ ਰੱਖਣੀ ਹੋਏਗੀ ਤਾਂ ਉਹ ਕੀਤੀ ਜਾਵੇਗੀ। ਤਾਂ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ ਕਿ ਜਿਸ ਤਰੀਕੇ ਪ੍ਰਦਰਸ਼ਨ ਜਿਹੜੇ ਨੇ ਉਹ ਵੇਖਣ ਨੂੰ ਮਿਲੇ ਔਰ ਉਸ ਤੋਂ ਬਾਅਦ ਹੁਣ ਐਫ ਆਈ ਆਰ ਦਰਜ ਹੋਈ ਹੈ ਔਰ ਐਫ ਆਈ ਆਰ ਜਿਹੜੀ ਹੈ ਬਾਈ ਨੇਮ ਵੀ ਹੋਵੇਗੀ, ਇਹ ਪ੍ਰਸ਼ਾਸਨ ਕਹਿ ਰਿਹਾ ਹੈ। ਪਛਾਣ ਅਸੀਂ ਉਹਨਾਂ ਲੋਕਾਂ ਦੀ ਕਰ ਰਹੇ ਹਾਂ, ਹਾਲਾਂਕਿ ਅਜੇ ਤੱਕ ਬਾਈ ਨੇਮ ਤਾਂ ਪਰਚਾ ਦਰਜ ਨਹੀਂ ਹੋਇਆ, ਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਕਦਮ ਤੋਂ ਗੇਟ ਨੰਬਰ ਇੱਕ ਤੋਂ ਜਿਹੜੇ ਲੋਕ ਅੰਦਰ ਵੜੇ ਸਨ ਉਹਨਾਂ ਲੋਕਾਂ ਨੂੰ ਲੈ ਕੇ ਇਹ ਐਫ ਆਈ ਆਰ ਦਰਜ ਹੋਈ ਹੈ, ਮਾਮਲਾ ਦਰਜ ਹੋਇਆ ਹੈ। ਯੂਨੀਵਰਸਿਟੀ ਦਾ ਗੇਟ ਤੋੜਿਆ ਗਿਆ ਔਰ ਗੇਟ ਤੋੜਨ ਵਾਲਿਆਂ ਤੇ ਜਿਹੜਾ ਹੈ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਦੇ ਨਾਲ ਧੱਕਾ ਮੁੱਕੀ ਦੇ ਵੀ ਇਲਜ਼ਾਮ ਨੇ। ਔਰ ਇਸ ਤਰੀਕੇ ਹੀ ਦੱਸ ਦਈਏ ਕਿ ਛੇ ਫੇਸ ਵਾਲਾ ਜਿਹੜਾ ਮੋਹਾਲੀ ਚੰਡੀਗੜ੍ਹ ਬਾਰਡਰ ਹੈ, ਉੱਥੇ ਵੀ ਵੇਖਿਆ ਗਿਆ ਸੀ ਕਿ ਕਿਵੇਂ ਬੈਰੀਕੇਡਿੰਗ ਪੁਲਿਸ ਨੇ ਕੀਤੀ ਹੋਈ ਸੀ, ਉੱਥੇ ਵੀ ਉਹ ਰੋਕ ਕੇ, ਉਹ ਤੋੜ ਕੇ ਬੈਰੀਕੇਡਿੰਗ ਅੱਗੇ ਵਧਿਆ ਸੀ ਉੱਥੋਂ ਜੱਥਾ।